ਸਮਾਨ ਤਾਂ ਲੈ ਚੱਲੀਏ ਯਾਰ ਤੁਸੀਂ ਮੇਰੀ ਗੱਲ ਸੁਣੋ ਦੁੱਧ ਦਾ ਪੈਕਟ ਫੜ ਲਓ ਆ ਪਾਣੀ ਫੜ ਲਓ।
ਸਾਰਾ ਇੱਕ ਲਫਾਫੇ ਸਮਾਨ ਪਾ
ਨਹੀਂ ਨਹੀਂ ਕੋਈ ਗੱਲ ਨਹੀਂ ਤੁਹਾਨੂੰ ਮਾਤਾ ਜੀ ਦੋਵੇਂ ਜਣੀਆਂ ਨੇ ਘਰੇ
ਹਾਂਜੀ ਆਪਾਂ ਦੋ ਤਿੰਨ ਜਾਣੇ ਆ ਦੋ ਨਹੀਂ ਕੋਈ ਫੜਾ ਦੋ ਜੇ ਨਹੀਂ ਖਾਣਾ
ਉਹ ਨਾ ਨਾ ਕੋਈ ਗੱਲ ਨਹੀਂ ਯਾਰ ਕਰਾਂਗੇ ਸੇਵਾ।
ਕਿੰਨਾ ਕਿੰਨਾ
ਬਾਬਾ ਸਤਿ ਸ੍ਰੀ ਅਕਾਲ ਮਾਤਾ ਰਾਜੀ ਆ
ਹੋਰ ਕੀ ਚਾਹੀਦਾ ਜੀ?
ਤੁਸੀਂ ਪਾਣੀ ਪਾਣੀ ਦੇ ਤੁਹਾਨੂੰ ਬਾਬਾ ਜੀ ਖਾਣ ਪੀਣ
ਜੋ ਜੋ ਚਾਹੀਦਾ ਤੁਹਾਨੂੰ ਦੇ ਕੇ ਜਾਂਦੇ ਮੈਨੂੰ ਇਹ ਦੱਸਿਓ ਇੱਥੇ ਦੋਵੇਂ
ਦਾਲ ਦਾਲ ਬਣੀ ਆ ਪ੍ਰਸ਼ਾਦੇ ਪੱਕੇ ਆ।
ਨਹੀਂ ਦਾਲ ਪ੍ਰਸ਼ਾਦ ਹਾਂਜੀ ਇਹ ਦੋਵੇਂ
ਜਾਣੀਆਂ ਆ ਤੁਸੀਂ
ਨਹੀਂ ਨਾਲ ਨਾਲ
ਜਣੇ
ਤੇ ਕੋਈ ਆਇਆ ਨਹੀਂ ਜੇ ਰਸਦ ਲੈ ਕੇ?
ਨਾ ਕੋਈ ਨਹੀਂ ਗਿਆ
ਵਾਹਿਗੁਰੂ
ਕੋਈ ਨਹੀਂ ਆਉਂਦਿਆ
ਕੋਈ ਕੋਈ ਉਧਰ ਦਾ ਕੋਈ ਵੜ ਕੇ ਨਹੀਂ ਵੇਖਿਆ ਕਿਸੇ ਨੇ ਕਿ ਕੋਈ ਚੀਜ਼ ਹੈ ਹਾਂਜੀ।
ਫੇਰ ਤੁਹਾਡੇ ਕੋਲ ਫੋਨ ਨੰਬਰ ਹੈਗਾ ਜੇ? ਫਿਰ ਲਿਆਓ ਇੱਕ ਮਿੰਟ ਫੋਨ ਆਪਣਾ ਲਿਆਓ ਲਿਆਓ ਆਰਾਮ ਨਾਲ ਕੋਈ ਨਹੀਂ ਇੱਥੇ ਹੀ ਆ।
ਇੱਕ ਮਿੰਟ ਮੈਂ ਉੱਪਰ ਲੈ ਕੇ ਆਉਂਦੀ ਹਾਂ
ਭਾਜੀ ਦਾਲ ਕਹਿੰਦੇ ਲੈਣੀ ਹੈ? ਦਾਲ ਦਾਲ
ਦਾਲ ਦੇ ਦੋ ਬਾਬਾ ਜੀ ਦੇ ਦੋ
ਦਿਓ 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 ਦਾਲ ਯਾਰ ਹੋਰ ਮੰਗਾ ਦਿਓ।
ਦਿਓ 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 ਹੋਰ ਮੰਗਾ ਦਈਏ? ਭਾਜੀ ਦਾਲ ਭੇਜੋ ਇੱਕ ਪੈਕਟ ਹੋਰ। ਵਾਧੂ ਆ
ਭਾਈ
ਕੋਈ ਕਿਸੇ ਨੇ ਵੜ ਕੇ ਵੇਖਿਆ ਨਹੀਂ ਆ।
ਤੇ ਹੋਰ ਕੌਣ ਕੌਣ ਆ ਤੁਹਾਡੇ ਘਰੇ?
ਬਸ ਇੱਕ ਇਹ ਹਸਬੈਂਡ ਹੈ ਮੈਂ ਤੇ ਮੰਮੀ ਆ ਬਸ ਇੰਨੇ ਆ।
ਅੱਛਾ।
ਹਾਂਜੀ ਬੇਟਾ ਸਾਡਾ ਬਾਹਰ ਹੈ।
ਤੇ ਹੋਰ ਲਾਗੇ ਲਾਗੇ ਕਿੰਨੇ ਨੇ ਜਿੰਨਾ ਘਰਾਂ 'ਚ ਨਹੀਂ ਪਹੁੰਚੇ?
ਆ ਸਾਰੇ ਅਸਰ ਇਹ ਇਸ ਲਾਈਨ ਤੇ ਕੋਈ ਵੀ ਨਹੀਂ ਆਇਆ ਵੀਰੇ ਹਾਂਜੀ।
ਫਿਰ ਇੱਕ ਜ਼ਿੰਮੇਵਾਰੀ ਨਿਭਾਓਗੇ? ਤੁਹਾਡੇ ਕੋਲ ਲਾਗੇ ਲਾਗੇ ਸਾਰਿਆਂ ਦੇ ਨੰਬਰ ਤੇ ਹੋਣੇ ਆ ਆਲੇ ਦੁਆਲੇ ਕੋਈ ਰਿਸ਼ਤੇਦਾਰ ਮਤਲਬ ਸੱਜਣ ਮਿੱਤਰ ਹਨਾ ਸਾਡਾ ਨੰਬਰ ਲੈ ਲਓ।
ਹਾਂਜੀ ਹੈਗੇ ਹਾਂਜੀ ਹਾਂਜੀ ਹਾਂਜੀ
ਆ ਗੁਰਦੁਆਰਾ ਨਾਨਕਪੁਰੇ।
ਹਾਂਜੀ।
ਅਸੀਂ ਉੱਥੇ ਪੱਕਾ ਕੈਂਪ ਲਾਇਆ ਜੇ।
ਠੀਕ ਹੈ।
ਝਗੜਾ ਨਹੀਂ ਵੀ ਚਾਹੀਦਾ ਕੀ ਹੈ ਕੋਈ ਤੂੜੀ ਤਰਪਾਲ ਕੋਈ ਰਾਸ਼ਨ ਕੁਛ ਵੀ ਚਾਹੀਦਾ ਦਵਾਈ ਸਾਨੂੰ ਤੁਸੀਂ ਬੇਝਿਜਕ ਫੋਨ ਕਰ ਦਿਓ ਮੈਸੇਜ ਦੇ ਦਿਓ ਆ ਸਕਦਾ ਹੋਇਆ ਉੱਥੇ ਬੰਦਾ ਕੋ ਆ ਜੇ ਟਰੈਕਟਰ ਲੈ ਕੇ ਨਹੀਂ ਤੇ ਸਾਡੇ ਇਹ ਬੰਦੇ ਮੁੰਡੇ ਆ ਟੀਮ ਤੁਹਾਡੇ ਕੋਲ ਪਹੁੰਚ ਜੂਗੀ ਤੇ ਜੋ ਚਾਹੀਦਾ ਉਹਦੇ ਵਿੱਚ ਝਗੜਾ ਨਹੀਂ ਵੀ ਇਹ ਥੋੜਾ ਵੱਧ ਆ ਜੋ ਚਾਹੀਦਾ ਲਾਗੇ ਲਾਗੇ ਪੁੱਛ ਦਿਓ ਨਾਲੇ ਅੱਬਲ ਤੇ ਅਸੀਂ ਪੁੱਛਦੇ ਜਾਂਦੇ ਨਹੀਂ ਬੀਜੀ ਤੁਸੀਂ ਆਸ਼ੀਰਵਾਦ ਦਿਓ ਬਸ।
ਹਾਂਜੀ ਠੀਕ ਠੀਕ ਹੈ ਵੀਰੇ ਬਹੁਤ ਮਿਹਰਬਾਨੀ ਹਾਂਜੀ ਅੱਜ ਚਾਹ ਪਾਣੀ ਪੀਓ
ਨੰਬਰ ਲਓ ਤੁਸੀਂ ਨੰਬਰ ਲੈ ਲਓ ਭਾਈ ਦਾ ਨੰਬਰ ਲਓ ਤੁਸੀਂ
ਹਾਂਜੀ ਨੰਬਰ ਇਹ ਵੀਰੇ ਇੱਥੇ ਸੇਵ ਕਰ ਦਿਓ ਵੀਰੇ ਨੰਬਰ ਦੇ ਦਿਓ ਆਪਣਾ ਦੇ ਦਿਓ।
ਰੋਬਿਨ ਮੇਰੇ ਵਾਲੇ ਤੇ ਲੱਗੀ ਡਾਈਵਰਟ ਜਾਂ ਤੇ ਤੂੰ ਆਪਣੇ
ਆ ਲਓ ਆ ਦਾਲ ਤੇ ਆ ਲਓ ਪ੍ਰਸ਼ਾਦੇ
ਹਾਂ ਹਾਂ ਦੇ ਦੋ
ਵਾਲਾ ਦੇ ਦੇ ਰੋਬਨ ਵਾਲਾ ਲਿਖ ਲਓ
ਆ ਜਾਓ ਜਲ ਪਾਣੀ ਛਕੋ ਆ ਜਾਓ ਜੋ
ਲਿਖ ਲਓ
ਬਸ ਚੜ੍ਹਦੀ ਕਲਾ ਵਾਹਿਗੁਰੂ
ਵੀ ਹੈਗਾ ਜਲ ਪਾਣੀ ਛਕੋ
ਫੋਨ ਨੰਬਰ ਉਹ ਦਿਓ ਜਿਹਨੇ ਜ਼ਿੰਮੇਵਾਰੀ ਨਾਲ ਚੁੱਕਣਾ ਵਾ।
ਅੱਗੇ ਜਾਣ ਨਹੀਂ ਅੱਗੇ
ਆ ਲਿਖਿਆ ਤਾਂ ਹੈਗਾ।
ਮਾਤਾ ਜੀ ਬਾਬਾ ਜੀ ਧੰਨ ਧੰਨ
ਧੰਨਵਾਦ ਮਹਾਰਾਜ ਜੀ ਗੁਰੂ ਮਹਾਰਾਜ ਜੀ ਤੁਹਾਨੂੰ ਬਲ ਬਖਸ਼ੇ ਮਹਾਰਾਜ ਤੁਹਾਨੂੰ ਤੇ ਤੁਸੀਂ ਐਵੇਂ ਹੀ ਸੇਵਾ ਕਰਦੇ ਰਹੋ ਵੀਰੇ ਤੁਹਾਨੂੰ ਤੰਦਰੁਸਤੀ ਬਖਸ਼ੇ ਮਹਾਰਾਜ
ਉਹ ਨਾ ਚਾਹ ਇਹ ਤਾਂ ਬਹੁਤਾ ਹੀ ਖੋਬਾ ਚੱਪਲਾਂ ਤੇ ਲਾਤੀ।
ਹਾਂ ਉਹ ਖਲੋਇਆ ਯਾਰ ਇੱਧਰ ਕਰ ਨੰਬਰ ਕਰ ਦੇ
ਆ ਮਹਾਰਾਜ ਤੁਹਾਨੂੰ ਆਪਾਂ ਛਕਾ ਤੁਹਾਨੂੰ ਤੰਦਰੁਸਤੀ ਮਹਾਰਾਜ ਬਖਸ਼ੇ ਤੁਹਾਨੂੰ ਬਲ ਬਖਸ਼ੇ ਕਿ ਤੁਸੀਂ ਇੰਨੀ ਸੇਵਾ ਕਰਨ ਡਏ ਹੋ ਮਹਾਰਾਜ
ਉਹ ਗਿਆ ਲਿਫਾਫੇ ਲੈਣ ਮੁੰਡਾ ਹੋਰ?
ਹਾਂਜੀ ਹਾਂਜੀ ਉਹਨੂੰ ਨਾ
ਤੁਹਾਨੂੰ ਸੁੱਕੀ ਰਸਤਾ ਹੀ ਦੇ ਚੱਲੇ
ਬਸ ਨਹੀਂ ਜ਼ਿਆਦਾ ਨਹੀਂ ਚਾਹੀਦੀ ਵੀਰੇ ਬਹੁਤ ਆ ਆਪਾਂ ਕੀ ਕਰਨੀ ਇੰਨੀਆਂ ਮੈਂ ਰੱਖ ਰੱਖ ਕੇ ਬਹੁਤ ਆ
ਨਹੀਂ ਉਹ ਮਨਾ ਕਰਦੇ ਪਏ ਭਾਜੀ
ਨਹੀਂ ਫਿਰ ਇੱਕ ਦੋ ਦਿਨ ਮੁੜ ਕੇ ਨਾ ਮਤਲਬ ਤੁਹਾਡਾ ਸਰ ਤੇ ਜਾਊਗਾ ਨਾ
ਕੋਈ ਗੱਲ ਨਹੀਂ ਸਰ ਜਾਣਾ ਬਹੁਤ ਹੈ ਤੁਸੀਂ ਰਹਿਣ ਦੋ ਅਸੀਂ ਦੋ ਜਾਣੇ ਆ ਸਾਨੂੰ ਨਹੀਂ ਹਾਂਜੀ
ਆ ਭੈਣ ਜੀ ਆ ਨੰਬਰ ਜੀ ਮੇਰਾ।
ਤੇ ਜੇ ਫੋਨ ਨਾ ਲੱਗੇ ਥੇ ਤੇ ਆ ਜਾਓ ਗੁਰਦੁਆਰੇ।
ਚੱਲ
ਆਪ ਨਹੀਂ ਨੰਬਰ ਹੀ ਚੱਲਦਾ ਰਹੂਗਾ
ਇਹ ਕਿੱਥੋਂ ਆ ਜਾਣਗੇ ਯਾਰ
ਕੋਈ ਗੱਲ ਨਹੀਂ ਆ ਫੋਨ ਕਰਦੇ ਇੱਕ ਅੱਧਾ ਹੋਰ ਜਣਾ ਨੰਬਰ ਦੇ ਮੇਰਾ ਕਿਸੇ ਦਾ ਆਪਣਾ ਲਿਖ
ਚੱਲਦਾ ਰਹੂਗਾ ਚੱਲਦਾ ਰਹੂਗਾ ਕਰ ਲਓ ਆ
ਨੈਟਵਰਕ ਨਹੀਂ ਯਾਰ ਆਉਂਦੇ
ਦੋ ਹਾਂ ਕੋਈ ਗੱਲ ਨਹੀਂ ਆ ਦੋ ਜਣਿਆਂ ਦਾ ਨੰਬਰ ਦੇ ਦਿਓ
ਕਿਹੜੇ ਗੁਰਦੁਆਰੇ
ਮੈਂ ਕਰ ਲੈਂਦੀ
ਹਾਂ।
ਕਿਹੜੇ ਗੁਰਦੁਆਰੇ
ਆ ਨਾਨਕਪੁਰੇ
ਥੇ ਦੇ ਥੇ ਦੇ
ਠੀਕ ਹੈ
ਹਾਂ ਅੱਛਾ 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 ਹਾਂਜੀ ਸੜਕ
ਥੇ ਦੇ ਲੱਗਾ ਹਾਂਜੀ ਗੁਰਦੁਆਰਾ ਸਾਹਿਬ ਨਹੀਂ
ਆ ਮ
ਤੇ ਸੜਕ ਤੇ ਵਾਹਿਗੁਰੂ ਧੰਨ ਬਾਬਾ ਜੀ ਵਾਹਿਗੁਰੂ ਮਹਾਰਾਜ
ਨੌ ਨੰਬਰ
ਭੈਣ ਮੇਰੀ ਇੱਥੇ ਫੋਨ ਕਰ ਦਿਓ ਤੁਸੀਂ
ਵਾਹਿ ਵਾਹਿ ਵਾਹਿ
ਠੀਕ ਹੈ ਠੀਕ ਮੈਂ ਸੇਵ ਕਰ ਲੈਂਦੀ ਕੋਈ ਨਹੀਂ ਹਾਂਜੀ
ਹਨਾ
ਦੋ ਨੰਬਰ ਜੇ।
ਠੀਕ ਹੈ ਠੀਕ
ਮੇਰਾ ਨਾਮ ਜੇ mandeepsinghmanna ਤੇ ਮੈਨੂੰ ਤੁਸੀਂ ਫੋਨ ਕਰ
ਤੁਸੀਂ ਸੇਵ ਕਰ ਲਓ ਫੋਨ
ਹਾਂ ਮੈਂ ਕਰ ਲੈਣੀ ਫੋਨ ਕਰ ਲੈਣੀ
ਦਿਓ
mandeepsinghmanna ਇਹਨਾਂ ਤੇ।
ਹਾਂਜੀ ਠੀਕ
ਤੇ ਜ- ਜਦੋਂ ਮਰਜ਼ੀ ਜੋ ਚੰਗਾ ਮਾਤਾ ਜੀ
ਚੰਗਾ ਚੜ੍ਹਦੀਆਂ ਕਲਾ ਚ
ਬਹੁਤ ਮਿਹਰਬਾਨੀ ਵੀਰੇ ਤੁਹਾਡੀ ਬਹੁਤ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ ਬੱਚਿਆਂ ਨੂੰ
ਕੋਈ ਲਾਗੇ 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 ਫੋਨ ਕਰਕੇ ਲੋੜ ਪੁੱਛ ਲਿਓ ਜੋ ਜੋ।
ਸੀਸਾ ਦੇ ਕੇ ਜਾਓ ਬਾਬਾ ਜੀ ਚੜ੍ਹਦੀ ਕਲਾ ਚ ਰਹਿ
ਚੜ੍ਹਦੀ ਕਲਾ ਚ ਨਗਰ ਵੀ ਚੜ੍ਹਦੀ ਕਲਾ 'ਚ, ਸਾਰੇ
ਚੜ੍ਹਦੀ ਕਲਾ ਰਹੂਗੀ
ਚੜ੍ਹਦੀ ਕਲਾ ਚ।
ਚੜ੍ਹਦੀ ਤੁਸੀਂ ਵੀ ਚੜ੍ਹਦੀ ਕਲਾ ਚ ਰਹੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ ਰਹੂਗੀ।